ਕਿਸੇ ਨੂੰ ਸੱਚਾ ਗਿਆਨ ਨਾ ਫਿੱਟ ਹੋਵੇ, ਉਹਦੀ ਤਸੱਲੀ ਕਰਾਉਣੀ ਸਾਡੀ ਕੋਈ ਜ਼ਰੂਰੀ ਨਹੀਂ, ਉਹਨੂੰ ਕਹਾਂਗੇ ਤੂੰ ਜਿੱਥੇ ਮਰਜ਼ੀ ਜਾ। ਨਾਲ ਦੂਜੀ ਗੱਲ ਵੀ ਕਹਿਣੀ ਪੈਂਦੀ ਹੈ ਨਾ ਵੀ ਜਿਹਨੂੰ ਗੁਰਬਾਣੀ ਦਾ ਗਿਆਨ ਨਾ ਫਿੱਟ ਹੋਵੇ, ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਅਸੀਂ ਕਿਸੇ ਦੀ ਧੌਣ ਤੇ ਤਲਵਾਰ ਨਹੀਂ ਧਰੀ ਵੀ ਗੁਰੂ ਗ੍ਰੰਥ ਸਾਹਿਬ ਦੇ ਗਿਆਨ ਨੂੰ ਲਾਜ਼ਮੀ ਮੰਨਣਾ ਪਊਗਾ ਨਾ। ਅਸੀਂ ਸਮਝਾਉਣ ਵਾਸਤੇ ਸਾਡੀ ਡਿਊਟੀ ਹੈ, ਤੇ ਜੇ ਕੋਈ ਸਮਝ ਕੇ ਨਹੀਂ ਮੰਨਣਾ ਚਾਹੁੰਦਾ ਤਾਂ ਵੀ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਗੁੱਸਾ ਕੋਈ ਨਹੀਂ, ਕ੍ਰੋਧ ਕੋਈ ਨਹੀਂ, ਯਾਦ ਰੱਖਿਓ। ਤਾਂ ਤੇ ਬਾਣੀ 'ਚ ਲਿਖਿਆ ਉਹ ਮੈਂ ਸੁਣਾਤਾ ਤੁਹਾਨੂੰ, ਬਾਣੀ 'ਚ ਇੰਦਰ ਨੂੰ ਨੰਗ ਲਿਖਿਆ, ਤੁਹਾਨੂੰ ਸੁਣਾਤਾ, ਗੱਲ ਖਤਮ ਹੈ। ਤਾਂ ਤੇ ਰਹੋ ਵਿਚਾਰ। ਹੁਣ ਆਓ ਭਗਤ ਨਾਮਦੇਵ ਜੀ ਅਗਲੀ ਗੱਲ ਕੀ ਕਹਿੰਦੇ, ਪਾਂਡੇ ਤੁਮਰਾ ਮਹਾਦੇਵ, ਤੇਰਾ ਸ਼ਿਵ ਜੀ, ਤੇਰਾ ਵੀ ਮੇਰਾ ਤਾਂ ਸੰਬੰਧ ਨਹੀਂ ਨਾ ਕੋਈ, ਮੈਂ ਤਾਂ ਮੇਰਾ ਤਾਂ ਕੋਈ ਮਾਲਕ ਪਰਮਾਤਮਾ ਨਾਲ ਸੰਬੰਧ ਹੈ। ਪਾਂਡੇ ਤੇਰਾ ਸ਼ਿਵ ਜੀ ਤੁਮਰਾ ਮਹਾਦੇਵ, ਧੌਲੇ ਬਲਦ ਚੜਿਆ ਆਵਤ ਦੇਖਿਆ ਥਾ। ਕਹਿੰਦੇ ਧੌਲੇ ਬਲਦ ਤੇ ਚੜ੍ਹਨ ਵਾਲਾ, ਆਹੋ ਦੇਖਿਆ ਮੈਂ, ਜਾਣਦਾ ਪਾਂਡਿਆ ਤੇਰੇ ਸ਼ਿਵ ਜੀ ਨੂੰ ਐ ਵੀ। ਹੁਣ ਦੇਖਿਆ ਥਾ ਦਾ ਪਤਾ ਕੀ ਅਰਥ ਹੈ? ਗਹਿਰਾ, ਹੁਣ ਗਹਿਰਾ ਭਾਵ ਸੁਣੋ ਹੁਣ ਅੱਖਰੀ ਅਰਥ ਭਾਵ ਕਿ ਭਗਤ ਨਾਮਦੇਵ ਜੀ ਕੋਲੇ ਉਸ ਵੇਲੇ ਪਾਂਡੇ ਦੀ ਕੋਈ ਲਿਖਤ ਹੈ, ਉਸ ਲਿਖਤ ਦਾ ਹਵਾਲਾ ਦੇ ਰਹੇ ਹੈ ਵੀ ਤੇਰੀ ਲਿਖਤ ਵਿੱਚੋਂ ਤੇਰਾ ਸ਼ਿਵ ਜੀ ਦੇਖਿਆ। ਦੇਖ ਬੋਲੋ ਸਤਨਾਮ। ਹਵਾਲਾ ਦੇ ਰਹੇ ਨੇ, ਉਹ ਨਿੰਦਾ ਨਹੀਂ ਹੁੰਦੀ, ਉਹਦੀ ਲਿਖਤ ਉਹਦੇ ਹੱਥ ਵਿੱਚ ਆ ਗਈ ਭਗਤ ਨਾਮਦੇਵ ਜੀ ਦੇ। ਤੇਰੀ ਲਿਖਤ ਵਿੱਚੋਂ ਮੈਂ ਤੇਰਾ ਸ਼ਿਵ ਜੀ ਦੇਖਿਆ, ਧੌਲੇ ਬਲਦ ਤੇ ਚੜ੍ਹਨ ਵਾਲਾ ਪਾਂਡੇ, ਜਿਹਨੂੰ ਤੂੰ ਕਹਿਣਾ ਵੱਡਾ ਦੇਵਤਾ ਹੈ, ਤੇ ਤੇਰੀ ਲਿਖਤ ਕਹਿੰਦੀ ਅਗਲੀ ਪੰਕਤੀ ਵਿੱਚ ਕੀ ਦੇਖਿਆ ਫਿਰ? ਕਹਿੰਦੇ ਮੋਦੀ ਕੇ ਘਰ ਖਾਣਾ ਪਾਕਾ ਬਾਕਾ ਲੜਕਾ ਮਾਰਿਆ ਥਾ। ਉਹ ਤੇਰੀ ਲਿਖਤ ਕਹਿੰਦੀ ਹੈ ਕਿਸੇ ਮੋਦੀ ਨੇ, ਕਿਸੇ ਭੰਡਾਰੀ ਨੇ ਸ਼ਿਵ ਜੀ ਨੂੰ ਘਰੇ ਦਾਵਤ ਦਿੱਤੀ ਪ੍ਰਸ਼ਾਦੇ ਵਾਸਤੇ। ਕਹਿੰਦੇ ਸੀ ਗਰੀਬ ਬਹੁਤੇ ਤਰ੍ਹਾਂ ਤਰ੍ਹਾਂ ਦੇ ਖਾਣੇ ਨਾ ਬਣਾ ਸਕਿਆ, ਕਹਿੰਦੇ ਸ਼ਿਵ ਜੀ ਨੂੰ ਖਾਣਾ ਨਹੀਂ ਪਸੰਦ ਆਇਆ, ਆਉਂਦਾ ਹੋਇਆ ਉਹਨਾਂ ਦਾ ਮੁੰਡਾ ਹੀ ਮਾਰਿਆ ਆ। ਬੋਲੋ ਸਤਨਾਮ। ਸੁਣਿਓ ਬਾਣੀ। ਉਹ ਇਹੋ ਜਿਹਾ ਪਾਂਡੇ ਤੇਰਾ ਇਹੋ ਜਿਹਾ ਸ਼ਿਵ ਜੀ, ਉਹ ਇਹੋ ਜਿਹਾ ਦੇਵਤਾ, ਜੇ ਰੋਟੀ ਨਹੀਂ ਪਸੰਦ ਆਈ ਤਾਂ ਮੁੰਡਾ ਮਾਰਿਆ ਅਗਲੇ ਦਾ। ਕਿਉਂ ਬੀਬੀ ਉਹ ਇਹੋ ਜਿਹੇ ਸ਼ਿਵ ਜੀ ਨੂੰ ਮੰਨਣਾ ਹੈ? ਕਰਨੀ ਹੈ ਰੋਟੀ ਘਰੇ ਸ਼ਿਵ ਜੀ ਨੂੰ, ਤੇ ਜੇ ਦਾਲ ਨਾ ਪਸੰਦ ਆਈ ਤਾਂ ਦੇਖ ਲਓ ਫਿਰ ਕੀ ਬਣੂਗਾ। ਸੱਦਣਾ ਹੁਣ ਤਾਂ ਹੱਥ ਬੰਨੋਗੀਆਂ ਵੀ ਇਹੋ ਜਿਹੇ ਸ਼ਿਵ ਜੀ ਨੂੰ ਤਾਂ ਬਿਨਾਂ ਹੀ ਰੱਜੇ ਤੇ ਆਏ। ਬੋਲੋ ਸਤਨਾਮ। ਐਵੇਂ ਫਿਰ ਤੁਸੀਂ ਕਦ ਕਦੋਂ ਕਦੋਂ ਮੰਨਦੇ ਹੋ ਜੇ ਗੱਲਾਂ ਨਾ ਸੁਣਾਈਆਂ ਸੀ? ਕਿਉਂ ਬੁਲਾਉਣਾ ਘਰੇ? ਆ ਦੇਵਤੇ ਦੇਖ ਲਓ, ਰੋਟੀ ਨਹੀਂ ਪਸੰਦ ਆਈ ਮੁੰਡਾ ਹੀ ਮਾਰਤਾ। ਜੇ ਹੋਰ ਸੱਚ ਪੜ੍ਹਨਾ ਹੈ ਤੁਸੀਂ ਖੁਦ ਪੜ੍ਹ ਸਕਦੇ ਹੋ ਸਰਬੋਤਮ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ। ਰਾਮ ਦੀ ਡੰਡੀ ਸੰਨਿਆਸੀ, ਉਹਨੇ ਇਹਨਾਂ ਦੇ ਗ੍ਰੰਥਾਂ ਦਾ ਹਵਾਲਾ ਦੇ ਦੇ ਕੇ ਇਹਨਾਂ ਦੇਵਤਿਆਂ ਦੀਆਂ ਕੀ ਕੀ ਕਰਤੂਤਾਂ ਦੱਸੀਆਂ। ਬੋਲੋ ਸਤਨਾਮ। ਬਸ ਉਹ ਮੈਂ ਨਾ ਬੋਲਾਂ ਅੱਗੇ, ਕਿਉਂਕਿ ਬਾਣੀ ਦੇ ਹਵਾਲੇ ਮੈਂ ਦੇਤੇ, ਉਹਨੇ ਦਿੱਤੇ ਉਹਨਾਂ ਗ੍ਰੰਥਾਂ ਦੇ ਹਵਾਲੇ, ਜਿਸ ਕਰਕੇ ਉਹ ਮੈਨੂੰ ਗ੍ਰੰਥਾਂ ਦੇ ਹਵਾਲੇ ਮੈਨੂੰ ਯਾਦ ਨਹੀਂ, ਤਾਂ ਮੈਂ ਗੱਲਾਂ ਨਹੀਂ ਕਹੀਆਂ।
ਕਿਉਂਕਿ ਮੈਂ ਉੱਥੇ ਇੱਥੇ ਉਨੀ ਗੱਲ ਕਰਦਾ, ਮੈਂ ਇਹਦੇ ਸਾਹਮਣੇ ਸਾਡੇ ਸਬੂਤ ਨੇ, ਗੁਰੂ ਦੀ ਬਾਣੀ ਦੇ ਵਿੱਚੋਂ ਮੈਂ ਗੱਲ ਕੀਤੀ ਹੈ, ਉਹਨੇ ਉਹਨਾਂ ਗ੍ਰੰਥਾਂ ਦੇ ਹਵਾਲੇ ਦੇ ਕੇ ਦੱਸੇ ਹੈ। ਪੜ੍ਹ ਲਿਓ ਮਾੜਾ ਜੀ ਨੇ ਪੜ੍ਹਨਾ, ਬਹੁਤਿਆਂ ਨੇ ਤਾਂ ਪੜ੍ਹਿਆ ਹੋਊਗਾ, ਪੜ੍ਹ ਲਿਓ ਮਾੜਾ ਜਿਹਾ। ਖੁਦ ਜਿਹੜਾ ਕਿ ਬਹੁਤ ਵੱਡਾ ਹਿੰਦੂ ਵਿਦਵਾਨ ਸੀ ਪਹਿਲਾਂ, ਮੰਦਰਾਂ 'ਚ ਰਹਿਣ ਵਾਲਾ, ਚਾਰ ਵੇਦਾਂ ਦਾ ਗਿਆਤਾ ਤੱਕ ਵੀ ਦੱਸਿਆ ਇਸ ਨੂੰ। ਤਾਂ ਤੇ ਉਹ ਫਿਰ ਬਾਅਦ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਆਸ਼ਿਕ ਬਣ ਗਿਆ ਨਾ, ਸੱਚਾ ਇਸ਼ਕ ਪੈਦਾ ਹੋ ਗਿਆ ਉਹਦੇ ਅੰਦਰ ਬਾਣੀ ਦੇ ਗਿਆਨ ਦਾ, ਉਹ ਫਿਰ ਉਹਨੇ ਸਾਰਾ ਸੱਚ ਦੱਸਤਾ, ਸਭ ਸੱਚ ਦੱਸ ਦਿੱਤਾ ਉਸਨੇ ਖੁਦ ਇਹਨਾਂ ਦੇ ਵਿਦਵਾਨ ਨੇ, ਜੋ ਬਾਅਦ ਚ ਗੁਰੂ ਦਾ ਸਿੱਖ ਬਣ ਗਿਆ। ਚਲੋ ਰਹੋ ਵਿਚਾਰ, ਇਹ ਤੁਹਾਨੂੰ ਮੈਂ ਪੜ੍ਹਨ ਦੀ ਯਾਨੀ ਕਿ ਬੇਨਤੀ ਕਰਦਾ ਕਿ ਤੁਸੀਂ ਖੁਦ ਪੜ੍ਹ ਲੈਣਾ, ਤੇ ਜੋ ਬਾਣੀ 'ਚ ਮੈਂ ਤੁਹਾਨੂੰ ਦੱਸ ਦਿੱਤਾ। ਹੁਣ ਆਪਾਂ ਇਹੋ ਜਿਹੇ ਦੇਵਤੇ ਬਣਨਾ, ਬੋਲੋ ਵੀ ਰੋਟੀ ਨਹੀਂ ਪਸੰਦ ਆਈ ਤੇ ਮੁੰਡਾ ਮਾਰ ਦਿਓ ਅਗਲੇ ਦਾ, ਦੇਵਤੇ ਬਣਨਾ ਇਹੋ ਜਿਹੇ? ਸੋਚੋ ਤਾਂ ਤੇ ਇਹਨਾਂ ਗੱਲਾਂ ਨੂੰ ਸਮਝੋ। ਬਾਣੀ ਦਾ ਫੈਸਲਾ, ਬ੍ਰਹਮਾ ਮੈਲਾ ਮੈਲਾ ਹੈ, ਇੰਦਰ ਰੱਬ ਮੈਲਾ ਮੈਲਾ ਹੈ, ਚੰਦ ਕਿਹੜੇ ਦੇਵਤੇ, ਬ੍ਰਹਮਾ ਵੀ ਮੈਲਾ ਹੈ, ਬ੍ਰਹਮਾ ਵੀ ਮੈਲਾ ਹੈ, ਸ਼ਿਵ ਜੀ ਵੀ ਮੈਲਾ ਹੈ। ਬਾਣੀ ਦਾ ਫੈਸਲਾ ਹੈ। ਮੈਲੇ ਲਿਖਿਆ ਇਹਨਾਂ ਨੂੰ ਮੈਲੇ, ਤੇ ਕਿਤੇ ਬਾਣੀ 'ਚ ਲਿਖਿਆ ਕੋਟ ਮਹੇਸ਼ ਉਪਾਏ ਸਮਾਏ। ਉਹ ਭਾਈ ਉਹ ਬੇਅੰਤ ਪਰਮਾਤਮਾ ਨਾਲ ਜੁੜੋ। ਤੁਸੀਂ ਕਿਹੜੇ ਸ਼ਿਵਜੀਆਂ ਦੀ ਗੱਲ ਕਰਦੇ ਹੋ? ਪਰਮਾਤਮਾ ਨੇ ਕਰੋੜਾਂ ਸ਼ਿਵਜੀ ਪੈਦਾ ਕਰਕੇ ਖਤਮ ਕਰਤੇ। ਬੋਲੋ ਸਤਨਾਮ। ਇੱਥੇ ਇੱਕ ਦੀ ਗੱਲ ਹੈ ਕਿ ਇੱਥੇ ਕਰੋੜਾਂ ਸ਼ਿਵਜੀ ਪੈਦਾ ਕਰਤੇ, ਉਹਨੇ ਕਰੋੜਾਂ ਖਤਮ ਕਰਤੇ। ਉਹਦੀ ਰਚਨਾ 'ਚ ਕਰੋੜਾਂ ਸ਼ਿਵਜੀ ਹੈ। ਤੇ ਜਿਹਨੂੰ ਕਰੋੜਾਂ ਕਹਿ ਦਿੱਤਾ ਜਾਵੇ, ਭਾਵ ਅਰਥ ਸਮਝ ਗਏ, ਜਿਹਨੂੰ ਕਰੋੜਾਂ ਕਹਿ ਦਿੱਤਾ ਜਾਵੇ ਉਹਨੂੰ ਜ਼ੀਰੋ ਕਰ ਦਿੱਤਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਇਹੋ ਜਿਹੇ ਤਾਂ ਉਨੱਤੀ ਸੌ ਫਿਰਦੇ ਐ, ਬਾਣੀ ਕਹਿੰਦੀ ਇਹੋ ਜਿਹੇ ਤਾਂ ਕਰੋੜਾਂ ਹੀ ਫਿਰਦੇ ਐ, ਭਾਵ ਜ਼ੀਰੋ ਕਰ ਦਿੱਤਾ। ਬੋਲੋ ਸਤਨਾਮ। ਜਿਹਨੂੰ ਜ਼ੀਰੋ ਕਰਨਾ ਹੋਵੇ ਉਹਦੀ ਗਿਣਤੀ ਕਰੋੜਾਂ ਵਿੱਚ ਕਹਿ ਦੇਣੀ ਚਾਹੀਦੀ ਹੈ। ਇਹ ਸ਼ੈਲੀ ਹੈ ਬਾਣੀ ਦੀ। ਜੇ ਪੰਥਪ੍ਰੀਤ ਬਾਣੀ ਚੋਂ ਬਾਹਰ ਬੋਲਦਾ ਤਾਂ ਜਵਾਬਦੇਹ ਹੋਊਗਾ, ਮੈਂ ਵਿੱਚ ਵਿੱਚ ਦੀ ਫਿਰ ਕਹਿ ਦਿੰਦਾ ਹਾਂ। ਜਿਹਨੂੰ ਨਾ ਬਾਣੀ ਦੀ ਗੱਲ ਫਿੱਟ ਹੋਵੇ ਮੈਂ ਜਵਾਬਦੇਹ ਵੀ ਨਹੀਂ, ਉਹ ਜਵਾਬਦੇਹ ਨਹੀਂ ਉਸ ਮੂਰਖ ਨੂੰ। ਇਹ ਪਹਿਲਾਂ ਦੱਸਤਾ ਵਾਰੀ ਵਾਰੀ ਹੁੰਦਾ ਨਾ, ਕਈ ਵਾਰ ਕਈ ਹੁੰਦੇ ਨੇ ਗੁਰਦਰਬਾਰ ਦੀ ਜਸੂਸੀ ਕਰਨ ਆਏ, ਮੈਂ ਇਹੋ ਜਿਹਿਆਂ ਨੂੰ ਜਵਾਬਦੇਹ ਨਹੀਂ। ਰਹੋ ਵਿਚਾਰ, ਬਾਣੀ ਦੇ ਪੰਕਤੀ ਦਾ ਪ੍ਰਮਾਣ ਦੇਤਾ, ਤੇ ਫਿਰ ਜਿਹੜਾ ਇਤਰਾਜ਼ ਕਰੂ ਇਹਦਾ ਮਤਲਬ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਤੇ ਇਤਰਾਜ਼ ਕਰ ਰਿਹਾ ਹੈ। ਬੋਲੋ ਸਤਨਾਮ। ਹਾਂ, ਇਹ ਇੱਕ ਥਾਂ ਮੈਂ ਬਾਣੀ ਦੇ ਆਧਾਰ ਤੇ ਗੱਲਾਂ ਕੀਤੀਆਂ ਕਿ ਬੂਬਣਾ ਕਹਿੰਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਸ ਪ੍ਰਚਾਰ ਨੂੰ। ਮੈਂ ਕਿਹਾ ਬੂਬਣਿਆ ਆਏ ਨਾ ਪ੍ਰਚਾਰ ਕਰ, ਤੂੰ ਆਏਂ ਕਹਿ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਗਿਆਨ ਨੂੰ ਬਰਦਾਸ਼ਤ ਨਹੀਂ ਕਰਦੇ। ਬੋਲੋ ਸਤਨਾਮ। ਫੇਰ ਘੁੱਗੀ ਕਹਿ ਹੋ ਗਈ, ਮੈਂ ਕਿਹਾ ਦੇ ਬਿਆਨ ਆ ਜਾ ਪ੍ਰੈਸ 'ਚ, ਕਿਉਂਕਿ ਪੰਥਪ੍ਰੀਤ ਤਾਂ ਗੁਰੂ ਕਾ ਸਪੀਕਰ ਹੈ। ਜੇ ਗੱਲਾਂ ਬਰਦਾਸ਼ਤ ਨਹੀਂ ਦਾ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਬਰਦਾਸ਼ਤ ਨਹੀਂ ਕਰਦੇ ਨਾ ਤੁਸੀਂ। ਇਹਦਾ ਮਤਲਬ ਕਿਉਂ ਰੱਖੇ ਗੁਰੂ ਗ੍ਰੰਥ ਸਾਹਿਬ ਜੇ ਗੁਰੂ ਗ੍ਰੰਥ ਸਾਹਿਬ ਨੂੰ ਬਰਦਾਸ਼ਤ ਨਹੀਂ ਕਰਦੇ, ਗੁਰੂ ਦੇ ਗਿਆਨ ਨੂੰ ਬਰਦਾਸ਼ਤ ਨਹੀਂ ਕਰਦੇ? ਉਹ ਸ਼ਰਮ ਆਉਣੀ ਚਾਹੀਦੀ ਹੈ ਫਿਰ ਤੁਹਾਨੂੰ ਜੇ ਗੁਰੂ ਦੇ ਗੁਰੂ ਦੇ ਗਿਆਨ ਦੀ ਆੜ ਲੈ ਕੇ ਸੋਚੋ ਜਰਾ ਵੀ ਲੋਕਾਂ ਨੂੰ ਕਿਹੜਾ ਪਤਾ ਹੈ ਬਾਣੀ ਦਾ। ਸੋਚੋ ਤੇ ਜਦੋਂ ਗੁਰੂ ਦੀਆਂ ਗੱਲਾਂ ਸੁਣਾਈ ਦੀਆਂ ਫਿਰ ਕਹਿਣਗੇ ਅਸੀਂ ਬਰਦਾਸ਼ਤ ਨਹੀਂ ਕਰਦੇ ਇਹ ਪ੍ਰਚਾਰ ਨੂੰ। ਇੱਕ ਬੂਬਣੇ ਨੇ ਪਿੱਛੇ ਜੇ ਕਿਹਾ ਸੀ, ਮੈਂ ਠੋਕਵਾਂ ਜਵਾਬ ਦਿੱਤਾ ਸੀ।
ਸੋਚੋ ਜਰਾ, ਪੰਥਪ੍ਰੀਤ ਦੋਸ਼ੀ ਜੇ ਬਾਣੀ ਤੋਂ ਬਾਹਰ ਬੋਲਦਾ। ਮੈਂ ਖੁਦ ਆਪਣੇ ਆਪ ਨੂੰ ਦੋਸ਼ੀ ਮੰਨੂਗਾ। ਸੋਚੋ ਜਰਾ, ਤਾਂ ਤੇ ਗੱਲਾਂ ਸਮਝੋ। ਹਾਂਜੀ, ਬਾਣੀ 'ਚ ਕੀ ਲਿਖਿਆ? ਕਰੋੜਾਂ ਸ਼ਿਵਜੀ ਪੈਦਾ ਹੋ ਕੇ ਖਤਮ ਹੋ ਗਏ, ਕਰੋੜਾਂ ਸ਼ਿਵਜੀ ਫਿਰਦੇ, ਉਹਦੀ ਰਚਨਾ ਹੀ ਬੇਅੰਤ ਹੈ ਉਹਦੀ। ਇੱਕ ਪਰਮਾਤਮਾ ਨਾਲ ਜੋੜੋ, ਕਿਹਦੀ ਗੱਲ ਕਰਦੇ ਹੋ ਉੱਥੇ?